ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਆਪਣੇ ਕੋਲ ਦੋ ਟਰਾਲੀਆਂ ਨੇ ਚਾਰ ਵਾਲੀਆਂ ਜੀ, 11 6.5 ਫੁੱਟੀਆਂ ਤੇ ਇੱਕ ਤੂੜੀ ਵਾਲਾ ਰੀਪਰ ਆ। ਟਰਾਲੀਆਂ ਦੇ ਟਾਇਰ ਬੇਦਾਗ ਨੇ, ਵਧੀਆ ਟਾਇਰ ਨੇ, ਕੋਈ ਕੱਟ ਫੱਚ ਵਾਲੇ ਨਹੀਂ, ਵਧੀਆ ਟਾਇਰ ਲੱਗੇ ਹੋਏ ਨੇ। ਤੂੜੀ ਵਾਲੀ ਰੀਪਰ ਦੇ ਟਾਇਰ ਨਵੇਂ ਨੇ ਤੇ ਘੇਰ ਵਗੈਰਾ ਰੀਪਰ ਦਾ ਲੱਗਿਆ ਹੋਇਆ, ਫਿੰਗਰਾਂ ਨਵੀਆਂ ਨੇਗੀਆਂ, ਮਸ਼ੀਨ ਪੂਰੀ ਸਾਫ਼ ਹਾਲਤ 'ਚ। ਤੇ ਉਦੋਂ ਬਾਅਦ ਰੇਟ ਇਹਨਾਂ ਦਾ 3.25 ਲੱਖ ਰੁਪਏ ਰੱਖਿਆ, ਦੇਣ ਲੈਣ ਵਾਲੀ ਰੇਟ ਰੱਖਿਆ ਵੀਰੇ, ਜਾਇਜ਼ ਜਾਇਜ਼। ਤੇ ਪਿੰਡ ਭਸੌੜ ਹੈਗਾ ਮੇਰਾ, ਜ਼ਿਲ੍ਹਾ ਸੰਗਰੂਰ ਵੀਰੇ। ਓਕੇ।
i20 asta ਗੱਡੀ ਵਿਕਾਊ ਆ, ਟੌਪ ਮਾਡਲ 2014 ਹੈ ਜੀ। ਏਰੀਆ ਪਿੰਡ ਮੱਲੜੀ ਸਿਰਸਾ ਹਰਿਆਣਾ, ਨੇੜੇ ਰੋੜੀ। 5 ਲੱਖ ਰੁਪਇਆ ਗੱਡੀ ਦੀ ਡਿਮਾਂਡ ਰੱਖੀ ਗਈ ਹੈ ਤੇ ਗੱਡੀ ਦੀ ਕੰਡੀਸ਼ਨ ਹੈ ਜਿਹੜੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੀ। ਓਕੇ ਕੰਡੀਸ਼ਨ ਦੀ ਗੱਡੀ ਹੈ, ਬਿਲਕੁਲ ਇੱਕ ਹੱਥ ਚੱਲੀ ਹੋਈ ਸਾਫ਼ ਕੰਡੀਸ਼ਨ, ਹਰਿਆਣਾ ਨੰਬਰ ਹੈ ਗੱਡੀ, ਕਾਗਜ਼ ਵਗੈਰਾ ਪੂਰੇ ਨੇ ਜੀ। ਬਸ ਤੁਸੀਂ ਜਾ ਕੇ ਚੈੱਕ ਕਰਕੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। ਖਰੀਦਣ ਦੇ ਲਈ ਨੰਬਰ ਨੋਟ ਕਰ ਲਓ ਜੀ, 8396060021। ਇਸ ਨੰਬਰ ਤੇ ਫੋਨ ਕਰਕੇ i20 asta ਗੱਡੀ ਟੌਪ ਮਾਡਲ 2014 5 ਲੱਖ ਰੁਪਏ ਦੇ ਵਿੱਚ ਤੁਸੀਂ ਡੀਲ ਕਰ ਸਕਦੇ ਹੋ। ਇਹ ਮਾਲਕ ਵੀਰ ਦਾ ਨੰਬਰ ਹੈ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਗੱਡੀ ਹੈ ਜਿਹੜੀ ਖਰੀਦ ਸਕਦੇ ਹੋ। ਮੋਡੀਫਾਈ ਫੋਰਡ 3600 ਟਰੈਕਟਰ ਵਿਕਾਊ ਹੈ, 94 ਮਾਡਲ ਹੈ ਜੀ, 2.5 ਲੱਖ ਰੁਪਏ ਰੇਟ ਰੱਖੇ ਗਏ ਜੀ। 2K paint ਹੈ ਜੀ, ਫੁੱਲ ਮੋਡੀਫਾਈ ਹੋਇਆ। ਏਰੀਆ ਜੀ ਬਿਆਸ ਅੰਮ੍ਰਿਤਸਰ, ਏਰੀਆ ਜੀ ਬਿਆਸ ਅੰਮ੍ਰਿਤਸਰ, 2K paint ਹੈ ਜੀ, ਫੁੱਲ ਮੋਡੀਫਾਈ ਕੀਤਾ ਹੋਇਆ। ਮੋਡੀਫਾਈ ਫੋਰਡ 3600 ਟਰੈਕਟਰ ਵਿਕਾਊ ਹੈ 2.5 ਲੱਖ ਰੁਪਏ ਚ, 94 ਮਾਡਲ ਹੈ। ਕੰਡੀਸ਼ਨ ਵੀਡੀਓ 'ਚ ਦੇਖ ਸਕਦੇ ਹੋ ਜੀ। 81461 71116, ਇਸ ਨੰਬਰ ਤੇ ਫੋਨ ਕਰਕੇ ਮੋਡੀਫਾਈ ਫੋਰਡ 3600 ਟਰੈਕਟਰ ਤੁਸੀਂ 2.5 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਬਾਕੀ ਤੁਸੀਂ ਇੱਕ ਵਾਰ ਵੀਡੀਓ 'ਚ ਦੇਖ ਸਕਦੇ ਹੋ। sonalika 750 tractor ਵਿਕਾਊ ਆ, 2024 ਮਾਡਲ ਹੈ ਜੀ। ਸੋਨਾਲੀਕਾ 750 4x4, 211 ਘੰਟੇ ਚੱਲਿਆ ਜੀ, ਲੁਧਿਆਣਾ ਏਰੀਆ ਜੀ। 8,25,000 ਰੁਪਏ ਇਹਦਾ ਰੇਟ ਰੱਖਿਆ ਗਿਆ ਜੀ। ਤੁਸੀਂ ਕੰਡੀਸ਼ਨ ਦੇਖ ਸਕਦੇ ਹੋ ਟਰੈਕਟਰ ਦੀ, ਸਿਰਫ 211 ਘੰਟਾ ਚੱਲਿਆ ਟਰੈਕਟਰ ਵਿਕਾਊ ਆ। sonalika 750 4x4 2024 model. ਸਭ ਤੋਂ ਪਹਿਲਾਂ ਤੁਸੀਂ ਵੀਡੀਓ ਦੇਖ ਲਓ ਜੀ, ਇਸ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੋਈ ਹੈ, ਲੁਧਿਆਣਾ ਏਰੀਆ ਜੀ। 99884 78870 ਦੂਜਾ ਨੰਬਰ ਹੈ ਜੀ, 784 58 ਪੂਰਾ 300। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ sonalika 750 tractor 2024 ਮਾਡਲ 8,25,000 ਰੁਪਏ 'ਚ ਖਰੀਦ ਸਕਦੇ ਹੋ। ਤੁਸੀਂ ਵੀ ਆਪਣੀਆਂ ਮਸ਼ੀਨਰੀਆਂ ਦੀ ਇਸ ਵੀਰ ਵਾਂਗੂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਜੇਕਰ ਤੁਸੀਂ ਘਰ ਬੈਠੇ ਆਸਾਨੀ ਦੇ ਨਾਲ ਵੇਚਣਾ ਚਾਹੁੰਦੇ ਹੋ, ਸਾਡਾ ਨੰਬਰ ਵੀਡੀਓ ਦੇ ਵਿੱਚ ਚੱਲ ਰਿਹਾ ਹੁੰਦਾ ਜੀ, 9877988446, ਇਸ ਨੰਬਰ ਤੇ ਤੁਸੀਂ ਭੇਜ ਸਕਦੇ ਹੋ ਸਾਨੂੰ।
ਐਂਡੀਕਾ ਵਿਸਟਾ TDI ਗੱਡੀ ਵਿਕਾਊ ਆ, ਗੁੱਡ ਕੰਡੀਸ਼ਨ ਹੈ, ਦੂਜੇ ਨਾਂ ਹੈ, ਫੈਮਿਲੀ ਕਾਰ ਹੈ, ਸਾਰੀ ਓਰੀਜਨਲ ਹੈ ਜੀ। ਏਰੀਆ ਮੋਗਾ, 95,000 ਰੁਪਏ ਰੇਟ ਰੱਖੇ ਗਏ ਜੀ। 97 ਪੂਰਾ 871 576 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਜਲਦ ਹੀ ਤੁਹਾਡੇ ਕੋਲੇ ਪਹੁੰਚ ਸਕੇ। ਤੇ ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਅੱਗੇ ਤੋਂ ਵੀ ਤੁਸੀਂ ਐਦਾਂ ਹੀ ਸਪੋਰਟ ਕਰੋਗੇ। ਸਵਰਾਜ 855 ਟਰੈਕਟਰ ਵਿਕਾਊ ਹੈ ਜੀ, 2017 ਮਾਡਲ, ਏਰੀਆ ਜੀ ਭਦੌੜ, 85% ਟਾਇਰਾਂ ਦੀ ਕੰਡੀਸ਼ਨ ਹੈ, 5,60,000 ਰੁਪਏ ਰੇਟ ਰੱਖੇ ਗਏ, 5,60,000 ਰੁਪਏ ਰੇਟ ਰੱਖੇ ਗਏ ਜੀ। ਬਾਕੀ ਤੁਸੀਂ ਮੌਕੇ ਤੇ ਬਾਹ ਕੇ, ਚਲਾ ਕੇ ਚੈੱਕ ਕਰ ਸਕਦੇ ਹੋ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਜੀ। 9815796174 ਇਸ ਨੰਬਰ ਤੇ ਫੋਨ ਕਰਕੇ ਸਵਰਾਜ 855 ਟਰੈਕਟਰ 2017 ਮਾਡਲ 5,60,000 ਰੁਪਏ ਚ ਖਰੀਦ ਸਕਦੇ ਹੋ। ਭਲੂਣ ਬੈੜ ਵਿਕਾਊ ਆ, ਜਰਸੀ ਨਸਲ ਦੀ ਇਹ ਬੈੜ ਹੈ, 15 ਦਿਨ ਹਜੇ ਸੂਣ ਚ ਨੇ। ਏਰੀਆ ਜੀ ਪਿੰਡ ਮੁੰਡੀ ਜਮਾਲ, ਨੇੜੇ ਕੋਟ ਈਸੇ ਖਾਂ, ਮੋਗਾ। ਰੇਟ ਫੋਨ ਤੇ ਦੱਸਣਗੇ, ਰੇਟ ਵੀਰ ਫੋਨ ਤੇ ਦੱਸਣਗੇ ਜੀ। 80549 69409 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਭਲੂਣ ਬੈੜ ਜਰਸੀ ਨਸਲ ਦੀ, 15 ਦਿਨ ਹਜੇ ਸੂਣ ਚ ਨੇ ਜੀ, ਰੇਟ ਵਗੈਰਾ ਪੁੱਛ ਕੇ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਏਰੀਆ ਸਰਹੰਦ ਫਤਿਹਗੜ੍ਹ ਸਾਹਿਬ ਤੋਂ ਜੀ ਸਵਰਾਜ 855 ਟਰੈਕਟਰ ਆਇਆਗਾ, ਜਿਹਦਾ ਮਾਡਲ 2013, ਸ਼ੀਲਡ ਇੰਜਨ, 40% ਟਾਇਰਾਂ ਦੀ ਕੰਡੀਸ਼ਨ, ਨਵੀਂ ਬੈਟਰੀ ਹੈ ਜੀ। 3,65,000 ਰੁਪਏ ਟਰੈਕਟਰ ਦਾ ਰੇਟ ਰੱਖੇ ਗਏ। ਏਰੀਆ ਸਰਹੰਦ ਫਤਿਹਗੜ੍ਹ ਸਾਹਿਬ। ਖਰੀਦਣ ਦੇ ਲਈ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ ਜੀ, 78883 72304। ਇਸ ਨੰਬਰ ਤੇ ਫੋਨ ਕਰਕੇ ਸਵਰਾਜ 855 ਟਰੈਕਟਰ 2013 ਮਾਡਲ 3,65,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਆਲੂ ਪੱਟਣ ਵਾਲੀ ਮਸ਼ੀਨ ਵਿਕਾਊ ਹੈ ਜੀ, 2023 ਮਾਡਲ, ਨਿਊ ਕੰਡੀਸ਼ਨ, ਏਰੀਆ ਜੀ ਕੋਟ ਈਸੇ ਖਾਂ, ਮੋਗਾ। ਰੇਟ ਹੈ ਜੀ 95,000। ਆਲੂ ਪੱਟਣ ਵਾਲੀ ਮਸ਼ੀਨ ਵਿਕਾਊ ਆ, 2023 ਮਾਡਲ ਹੈ ਜੀ, ਨਿਊ ਕੰਡੀਸ਼ਨ ਹੈ, ਕੋਟ ਈਸੇ ਖਾਂ, ਮੋਗਾ, 95,000 ਰੁਪਏ ਰੇਟ ਰੱਖੇ ਗਏ ਜੀ। 94633 45 ਪੂਰਾ 100 ਇਸ ਨੰਬਰ ਤੇ ਫੋਨ ਕਰਕੇ ਆਲੂ ਪੱਟਣ ਵਾਲੀ ਮਸ਼ੀਨ 2023 ਮਾਡਲ 95,000 ਰੁਪਏ ਦੇ ਵਿੱਚ ਤੁਸੀਂ ਇਸ ਨੂੰ ਖਰੀਦ ਸਕਦੇ ਹੋ। ਲੋ ਜੀ, ਇੱਕ ਹੋਰ ਤੁਹਾਡੇ ਲਈ ਜ਼ਮੀਨ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਮਲੋਟ ਵਾਲੇ ਵੀਰ ਜਰੂਰ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ। 3 ਕਿੱਲੇ ਜ਼ਮੀਨ ਵਿਕਾਊ ਹੈ। ਜਿਹੜੇ ਵੀਰ ਮਲੋਟ ਏਰੀਏ ਦੇ ਵਿੱਚ ਜ਼ਮੀਨ ਚਾਹੁੰਦੇ ਸੀ, ਉਹਨਾਂ ਲਈ ਲੈ ਕੇ ਆਏ ਜੀ। 3 ਕਿੱਲੇ ਜ਼ਮੀਨ ਹੈ, ਰੋਡ ਦਾ ਫਰੰਟ ਹੈ, ਇੱਕ ਬੋਰ ਹੈ ਜੀ, ਤਕਸੀਮ ਜ਼ਮੀਨ ਹੈ ਇਹ। ਰੇਟ ਹੈ 30 ਲੱਖ ਰੁਪਏ ਕਿੱਲੇ ਦਾ।
3 ਕਿੱਲੇ ਜ਼ਮੀਨ ਵਿਕਾਊ ਹੈ ਜੀ, ਰੋਡ ਦਾ ਫਰੰਟ ਲੱਗਦਾ ਹੈ, ਇੱਕ ਬੋਰ ਹੈ ਜੀ, ਏਰੀਆ ਮਲੋਟ ਹੈ, ਤਕਸੀਮ ਜ਼ਮੀਨ ਹੈ, 30 ਲੱਖ ਰੁਪਏ ਕਿੱਲੇ ਦਾ ਰੇਟ ਹੈ। ਮਾਲਕ ਵੀਰ ਦਾ ਨੰਬਰ ਨੋਟ ਕਰ ਲਓ ਜੀ, 99684 41525, 99684 41525। ਇਸ ਨੰਬਰ ਤੇ ਫੋਨ ਕਰਕੇ 3 ਕਿੱਲੇ ਜ਼ਮੀਨ 30 ਲੱਖ ਰੁਪਏ ਨੂੰ ਤੁਸੀਂ ਕਿੱਲੇ ਦੇ ਹਿਸਾਬ ਨਾਲ ਖਰੀਦ ਸਕਦੇ ਹੋ। ਵੀਰਾਂ ਨੂੰ ਬੇਨਤੀ ਹੈ ਜੀ, ਜਿਹੜੀ ਤੁਸੀਂ ਜ਼ਮੀਨ ਦੀ ਵੀਡੀਓ ਵੇਖੀ ਹੁੰਦੀ ਹੈ ਉਹਨੂੰ ਉੱਥੇ ਰੋਕ ਲਵੋ। ਉਹਦੇ ਵਿੱਚ ਪੀਲੇ ਅੱਖਰਾਂ ਦੇ ਵਿੱਚ ਤਾਹਾਂ ਵਾਲੀ ਸਾਈਡ ਕਿੰਨੀ ਜ਼ਮੀਨ ਹੈ, ਕੀ ਜ਼ਮੀਨ ਦੀ ਲੋਕੇਸ਼ਨ ਹੈ ਜੀ, ਮਾਲਕ ਦਾ ਨੰਬਰ, ਇਹ ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ। ਜਿਹੜਾ ਤੁਸੀਂ ਵੀਡੀਓ ਦੇ ਵਿੱਚ ਚੱਲ ਰਿਹਾ ਨੰਬਰ 9877988446 ਵੇਖ ਰਹੇ ਹੋ, ਇਹ ਚੈਨਲ ਦਾ WhatsApp number ਹੈ ਜੀ। ਇਸ ਨੰਬਰ ਤੇ ਤੁਸੀਂ 5 ਤੋਂ 7 ਫੋਟੋਆਂ, ਜੇਕਰ ਜ਼ਮੀਨ ਦੀ ਐਡ ਕਰਵਾਉਣੀ ਹੈ ਤਾਂ ਤੁਸੀਂ ਜ਼ਮੀਨ ਦੀ ਇੱਕ ਵਧੀਆ ਵੀਡੀਓ ਬਣਾ ਲਓ, ਜਿਹਦੇ ਵਿੱਚ ਖਾਲ ਪਹੀ, ਕੋਈ ਤੁਹਾਡੇ ਪਾਣੀ ਦਾ ਕੀ ਸਾਧਨ ਹੈ, ਕੋਈ ਮੋਟਰ ਲੱਗੀ ਹੈ, ਰੋਡ ਦੇ ਨਾਲ ਲੱਗਦੀ ਹੈ ਜ਼ਮੀਨ, ਕੀ ਫਸਲ ਲੱਗੀ ਹੋਈ ਹੈ, ਇਹ ਸਾਰੀ ਜਾਣਕਾਰੀ ਦੀ ਵੀਡੀਓ ਬਣਾ ਕੇ ਸਾਨੂੰ WhatsApp ਤੇ ਸੈਂਡ ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਟਰੈਕਟਰ ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ। ਤੇ ਜੇਕਰ ਕਿਸੇ ਵੀਰ ਨੇ ਕੋਠੀ ਮਕਾਨ ਵੇਚਣਾ, ਉਹ ਗੇਟ ਤੋਂ ਲੈ ਕੇ ਅੰਦਰ ਤੱਕ ਦੀ ਪੂਰੀ ਵੀਡੀਓ ਬਣਾ ਕੇ ਸਾਨੂੰ ਭੇਜ ਸਕਦਾ ਸਾਰੀ ਜਾਣਕਾਰੀ ਦੇ ਨਾਲ। ਜੇਕਰ ਤੁਸੀਂ ਕੋਈ ਵੀ ਆਪਣੇ ਏਰੀਏ ਦੀ ਜ਼ਮੀਨ, ਪਲਾਟ, ਕੋਠੀਆਂ, ਘਰ, ਗੱਡੀਆਂ ਲੱਭ ਰਹੇ ਹੋ, ਮਸ਼ੀਨਰੀਆਂ, ਖੇਤੀਬਾੜੀ ਵਾਲੇ ਸੰਦ, ਤਾਂ ਟਰੈਕਟਰ ਮੇਲਾ ਚੈਨਲ ਜ਼ਰੂਰ ਸਰਚ ਕਰੋ ਤੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਕਿਹੜੇ ਏਰੀਏ ਦੇ ਵਿੱਚ ਤੁਹਾਨੂੰ ਜ਼ਮੀਨ ਚਾਹੀਦੀ ਹੈ, ਕਿਹੜਾ ਪਿੰਡ, ਕਿਹੜੇ ਸ਼ਹਿਰ ਦੇ ਵਿੱਚ। ਜੇਕਰ ਕੋਈ ਚੀਜ਼ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ WhatsApp number ਆਪਣਾ ਚੱਲ ਰਿਹਾ, ਤੁਸੀਂ ਇਸ ਨੰਬਰ ਤੇ ਭੇਜ ਸਕਦੇ ਹੋ। ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਤਾਂ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਏਰੀਏ ਦੀ ਜ਼ਮੀਨ ਲੈ ਕੇ ਆ ਸਕੀਏ। ਸੋ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।